ਕੀ ਹਾਲ ਆ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ K.b__farm ਤੇ। ਅੱਜ ਆਪਾਂ ਦੱਸਾਂਗੇ ਪਸ਼ੂਆਂ ਦੇ ਥਣਾਂ ਚੋਂ ਖੂਨ ਆਉਂਦਾ ਹੋਵੇ ਜਾਂ ਛਿੱਦੀਆਂ ਆਉਂਦੀਆਂ ਹੋਣ, ਇਸ ਵਿਸ਼ੇ ਤੇ ਅੱਜ ਆਪਾਂ ਇੱਕ ਦੇਸੀ ਤਰੀਕਾ ਲੈ ਕੇ ਆਏ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਪਣੀ ਦਿੱਤੀ ਹੋਈ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਕਰਦੇ ਹਾਂ ਫਿਰ ਆਪਾਂ ਵੀਡੀਓ ਸ਼ੁਰੂ। ਜਿਵੇਂ ਕਿ ਥਨੇਲੂ ਰੋਗ ਇੱਕ ਬਹੁਤ ਵੱਡਾ ਰੋਗ ਆ ਜਾਂਦਾ ਹੈ, ਕਿਸੇ ਵੀ ਤਰ੍ਹਾਂ ਦਾ ਹੋਵੇ, ਭਾਵੇਂ ਮਟੈਟਸ ਹੋਵੇ, ਭਾਵੇਂ ਥਣਾਂ ਚੋਂ ਖੂਨ ਆਉਂਦਾ ਹੋਵੇ ਕਿਸਾਨ ਵੀਰੋ, ਭਾਵੇਂ ਛਿੱਦੀਆਂ ਆਉਂਦੀਆਂ ਹੋਣ, ਕਿਉਂਕਿ ਜਿਹੜਾ ਮੁੱਲ ਲੱਗਦਾ ਉਹ ਲੇਵੇ ਤੇ ਲੱਗਦਾ ਤੇ ਥਣਾਂ ਤੇ ਲੱਗਦਾ। ਪਹਿਲਾਂ ਵਪਾਰੀ ਆ ਕੇ ਆਪਣੀ ਮੱਝ ਗਾਂ ਪਾਸ ਕਰਦੇ ਆ, ਫੇਰ ਆਪਣੀ ਮੱਝ ਗਾਂ ਵਿਕਦੀ ਆ। ਜੇ ਆਪਣੀ ਮੱਝ ਗਾਂ ਦਾ ਥਣ ਰੁਕਿਆ ਹੋਵੇ ਜਾਂ ਲੇਵਾ ਟੇਢਾ ਹੋਵੇ ਜਾਂ ਕਿਸੇ ਥਣ ਚੋਂ ਧਾਰ ਘੱਟ ਆਉਂਦੀ ਹੋਵੇ, ਤਾਂ ਵੀ ਆਪਣੀ ਮੱਝ ਗਾਂ ਦਾ ਮੁੱਲ ਅੱਧਾ ਹੀ ਰਹਿ ਜਾਂਦਾ। ਕਿ ਬਹੁਤ ਮੱਝਾਂ ਗਾਵਾਂ 'ਚ ਮਟੈਟਸ ਆ ਜਾਂਦੀ ਹੈ, ਥੋੜ੍ਹੀ ਗਾਵਾਂ 'ਚ ਜ਼ਿਆਦਾ ਆਉਂਦੀ ਹੈ ਕਿਉਂਕਿ ਗਾਵਾਂ ਥੱਲੇ ਦੁੱਧ ਜ਼ਿਆਦਾ ਹੁੰਦਾ ਗਾ। ਜੇ ਕਿਸੇ ਕਿਸਾਨ ਵੀਰ ਦੀ ਮੱਝ ਗਾਂ ਨੂੰ ਮਟੈਟਸ ਹੋ ਵੀ ਗਿਆ, ਤੁਸੀਂ ਇਹ ਨੁਕਤਾ ਤਾਂ ਵਰਤ ਹੀ ਸਕਦੇ ਹੋ, ਪਰ ਤੁਸੀਂ ਆਹ ਕੁਝ ਗੱਲਾਂ ਦਾ ਧਿਆਨ ਰੱਖਣਾ। ਨੰਬਰ ਇੱਕ 'ਤੇ ਆ ਜਾਂਦੀ ਹੈ ਸਫਾਈ, ਆਪਾਂ ਆਪਣੀਆਂ ਮੱਝਾਂ ਗਾਵਾਂ ਥੱਲੇ ਸਫਾਈ ਰੱਖਣੀ ਆ। ਨੰਬਰ ਦੋ 'ਤੇ ਆ ਜਾਂਦਾ, ਜਦੋਂ ਆਪਾਂ ਧਾਰਾਂ ਚੋ ਕੇ ਹਟਦੇ ਹਾਂ ਤਾਂ ਆਪਣੀਆਂ ਮੱਝ ਗਾਂ ਤੁਰੰਤ ਬਹਿ ਜਾਂਦੀ ਆ, ਉਦੋਂ ਆਪਾਂ ਬੈਠਣ ਨਹੀਂ ਦੇਣਾ ਉਹਨੂੰ, ਕੋਈ ਨੀਰਾ ਚਾਰਾ ਪਾ ਦੇਣਾ। ਪੰਦਰਾਂ ਵੀਹ ਮਿੰਟਾਂ 'ਚ ਉਹ ਸੁਰਾਖ ਬੰਦ ਹੁੰਦੇ ਆ ਜਾ ਕੇ, ਕਿਉਂਕਿ ਜਿਹੜੀ ਵੀ ਕੋਈ ਥੱਲੇ ਚੀਜ਼ ਆ, ਭਾਵੇਂ ਗੋਹੇ ਦਾ ਭੋਰਾ, ਭਾਵੇਂ ਕੋਈ ਹੋਰ ਚੀਜ਼ ਆ, ਉਹ ਜਦੋਂ ਥਣ ਦੇ ਵਿੱਚ ਜਾਂਦੀ ਆ, ਅੰਦਰ ਜਾ ਕੇ ਘਰ ਬਣਾ ਲੈਂਦੀ ਆ। ਜੇ ਤੁਸੀਂ ਚਾਹੁੰਦੇ ਹੋ ਵੀ ਅੰਦਰ ਜਾ ਕੇ ਘਰ ਨਾ ਬਣੇ, ਇਹਦਾ ਵੀ ਇੱਕ ਕਿਸਾਨ ਵੀਰੋ ਹੱਲ ਹੈਗਾ। ਟਾਮਾਈਸਿਨ ਤੇ ਬੀਟਾਡੀਨ ਦੀ ਇੱਕੋ ਜਿੱਕੀ ਮਾਤਰਾ ਲੈ ਕੇ ਆਪਾਂ ਕਿਸੇ ਗਲਾਸ ਵਿੱਚ ਪਾ ਕੇ ਥਣ ਡਿੱਬ ਕਰ ਸਕਦੇ ਹਾਂ ਧਾਰਾਂ ਚੋਣ ਦੇ ਬਾਅਦ। ਜੇ ਆਪਣਾ ਪਸ਼ੂ ਤੁਰੰਤ ਬਹਿ ਗਿਆ ਤੇ ਕੋਈ ਕੀਟਾਣੂ ਅੰਦਰ ਗਿਆ, ਉਹ ਅੰਦਰ ਜਾ ਕੇ ਘਰ ਨਹੀਂ ਪੈਦਾ ਕਰ ਸਕਦਾ, ਜਾਣੀ ਇਨਫੈਕਸ਼ਨ ਨਹੀਂ ਬਣਦੀ। ਤੇ ਅੱਜ ਆਪਾਂ ਲੈ ਕੇ ਆਏ ਹਾਂ ਮੱਝਾਂ ਗਾਵਾਂ ਦੇ ਥਣਾਂ 'ਚ ਖੂਨ ਆਉਂਦਾ ਹੋਵੇ ਜਾਂ ਛਿੱਦੀਆਂ ਆਉਂਦੀਆਂ ਹੋਣ ਜਾਂ ਕੋਈ ਹੋਰ ਥਨੇਲੂ ਰੋਗ ਹੋਵੇ, ਤਾਂ ਤੁਸੀਂ ਆਹ ਨੁਕਤਾ ਵਰਤ ਸਕਦੇ ਹੋ। ਇਹ ਨੁਕਤਾ ਵਰਤਣ ਲਈ ਕੁਝ ਇਹ ਚੀਜ਼ਾਂ ਆਪਾਂ ਲੈਣੀਆਂ: ਤਿੰਨ ਸੌ ਗ੍ਰਾਮ ਹਲਦੀ, ਪੰਜਾਹ ਐਮ ਐਲ ਡਿਟੋਲ, ਸੌ ਗ੍ਰਾਮ ਮਿੱਠਾ ਸੋਡਾ, ਦੋ ਸੌ ਗ੍ਰਾਮ ਤਿਲਾਂ ਦਾ ਤੇਲ, ਸੌ ਐਮ ਐਲ ਨਿੰਬੂ ਦਾ ਰਸ, ਦੋ ਸੌ ਗ੍ਰਾਮ ਖੰਡ।
ਇਹ ਸਾਰੀ ਸਮੱਗਰੀ ਦੋ ਲੀਟਰ ਪਾਣੀ ਦੇ ਵਿੱਚ ਪਾ ਕੇ ਆਪਾਂ ਪਸ਼ੂ ਨੂੰ ਪਿਆ ਸਕਦੇ ਹਾਂ ਤੇ ਇਹ ਇੱਕ ਦਿਨ ਦੀ ਇੱਕ ਟਾਈਮ ਦੀ ਖੁਰਾਕ ਹੈ।
ਇਹ ਫਰਕ ਤਾਂ ਕਿਸਾਨ ਵੀਰੋ ਇੱਕ ਦਿਨ ਦੇਣ ਨਾਲ ਹੀ ਪੈ ਜਾਂਦਾ। ਬਾਕੀ ਜੇ ਤੁਹਾਡੇ ਪਸ਼ੂ ਨੂੰ ਫਰਕ ਨਾ ਪਿਆ, ਤੁਸੀਂ ਤਿੰਨ ਦਿਨਾਂ ਤੱਕ ਇਹ ਖੁਰਾਕ ਦੇ ਸਕਦੇ ਹੋ। ਬਾਕੀ ਇਹ ਆਪਣੇ ਅਜਮਾਏ ਹੋਏ ਨੁਕਤੇ ਆ, ਤੁਸੀਂ ਇਹਨੂੰ ਵਰਤ ਕੇ ਦੇਖ ਸਕਦੇ ਹੋ, ਇਸ ਦਾ ਕੋਈ ਵੀ ਨੁਕਸਾਨ ਨਹੀਂ ਹੈ। ਬਾਕੀ ਜੇ ਤੁਹਾਨੂੰ ਡੇਅਰੀ ਫਾਰਮਿੰਗ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਆਪਾਂ ਉਸ ਵਿਸ਼ੇ 'ਤੇ ਪੂਰੀ ਪ੍ਰੋਪਰ ਵੀਡੀਓ ਲੈ ਆਵਾਂਗੇ। ਬਹੁਤ ਵੀਰਾਂ ਦੇ ਕਮੈਂਟ ਆਉਂਦੇ ਆ ਵੀ ਕਾਫ ਨੂੰ ਕਿਵੇਂ ਤਿਆਰ ਕਰੀਏ, ਜਾਣੀ ਕੱਟੀਆਂ ਵੱਛੀਆਂ ਨੂੰ ਕਿਵੇਂ ਤਿਆਰ ਕਰੀਏ ਜਾਂ ਦੁੱਧ ਕਿਵੇਂ ਵਧਾਈਏ। ਇਸ ਵਿਸ਼ਿਆਂ 'ਤੇ ਆਪਣੀਆਂ ਆਲਮੋਸਟ ਹੀ ਵੀਡੀਓ ਆਈਆਂ ਹੋਈਆਂ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਜੇ ਤੁਹਾਨੂੰ ਆਪਣੀ ਜਾਣਕਾਰੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਆਪਸ਼ਨ ਪ੍ਰੈਸ ਕਰ ਲਿਓ ਤੇ ਮਿਲਦੇ ਹਾਂ ਕਿਸੇ ਹੋਰ ਪਸ਼ੂਆਂ ਦੇ ਰਿਲੇਟਡ ਵੀਡੀਓ ਵਿੱਚ।